ਠੰਡ ਲੱਗਦੀ ਹੈ, ਕੋਟੀ ਪਾ ਲਓ ਦੀ ਹੈ ਕਿ ਜਵਾਨੀ ਚੜੀ ਹੈ, ਦਿਖਾਉਣੀ ਹੈ?
ਉਹ ਜਵਾਨੀ ਚੜੀ ਵੀ ਹੈ ਜੀ, ਕੋਟੀ ਕਾਟੀ ਦਾ ਕਿਆ।
ਹੈਂ? ਕੀ ਕੀ ਕਾਂਡ ਕਰ ਲਏ ਫਿਰ ਜਵਾਨੀ ਚ ਜੇ ਚੜੀ ਚੜੀ ਹੈ? ਕਹਿੰਦੇ ਖੂਨ ਖੌਲਦਾ ਹੁੰਦਾ ਹੈਗਾ।
ਉਹ ਦੋ ਵਾਰੀ ਜੇਲ੍ਹ ਕੱਟੇ, ਤੀਹ ਵਾਰੀ ਫੇਰ ਸਲਾਹ ਹੀ ਜਾਣੇਗੀ। ਫਿਰੌਤੀ ਕੇਸ ਮੈਂ ਜਾਇਆ ਜੀ ਦੋ ਵਾਰੀ ਅੰਦਰ।
ਵਧੀਆ ਕੰਮ ਹੈਗਾ ਇਹ।
ਨਾ ਮੈਂ ਤਾਂ ਵਧੀਆ ਹੀ ਲਗਾ ਜੀ, ਮੈਂ ਤਾਂ ਕੋਈ ਮਾੜਾ ਕੰਮ ਹੈ ਹੀ ਨਹੀਂ, ਜੋ ਮਰਜ਼ੀ ਕਰਾ ਲਓ।
ਕੋਈ ਚੱਜ ਦਾ ਕੰਮ ਕਰ ਲਓ, ਜ਼ਰੂਰੀ ਆਹ ਕਰਨੇ ਹੈਗੇ?
ਨਾ ਇਹ ਤਾਂ ਚੱਜੇ ਕਰ ਰਹੇ, ਘੁੰਮਣੇ 3B2 ਕੁੜੀਆਂ ਗਾੜੀਆਂ ਛੇੜਾਂਗੇ।
ਮੈਨੂੰ ਲੱਗਦਾ ਕੁੜੀਆਂ ਛੇੜਨਾ, ਤੇਰੀ ਵੀ ਕੋਈ ਛੇੜ ਦੂਗਾ ਉੱਥੇ ਜੇ ਤੂੰ ਲੋਕਾਂ ਦੀ ਛੇੜਨੀ ਹੈ।
ਸਾਡੀ ਹੈ ਹੀ ਨਹੀਂ, ਹੋਰ ਕੌਣ ਛੇੜੇਗਾ ਸਾਡੀ?
ਹਾਂ, ਤੇ ਫਿਰ ਬਾਕੀ ਭੈਣਾਂ ਨਹੀਂ ਹੁੰਦੀਆਂ?
ਭੈਣਾਂ ਹੀ ਹਰੇਕ ਨੂੰ ਭੈਣ ਮੰਨੀ ਜਾਈਏ ਹੁਣ।
ਤੇ ਫਿਰ ਕੀ ਆਪਦੀ ਕੋਈ ਬਹਾਦਰੀ ਦੇ ਕਿੱਸੇ ਹੋਰ ਸੁਣਾ ਦਿਓ ਫਿਰ।
ਨਹੀਂ, ਬਹਾਦਰੀ ਦਾ ਕਿਆ, ਬਹਾਦਰੀ ਦਾ ਵੈਸੇ ਖਤਮ ਹੈ। ਭਗਤ ਵੀ ਆ, ਠਗਤ ਵੀ ਹੈ ਜੀ, ਜਿੱਧਰ ਨੂੰ ਦੁਨੀਆ ਚੱਲਦੀ ਹੈ ਉੱਧਰ ਨੂੰ ਹੀ ਚੱਲਦੇ ਆ ਅਸੀਂ।
ਹੈਂ? ਯਾਦ ਆ ਨਾ, ਦਰਦ ਜਿਹਾ ਹੁੰਦਾ ਇੱਥੇ, ਆ ਥਾਂ ਤੇ ਦਰਦ ਜਿਹਾ ਹੁੰਦਾ ਇੱਥੇ ਜੇ ਦਰਦ ਹੁੰਦਾ?
ਨਹੀਂ, ਇੱਥੇ ਨਹੀਂ ਹੁੰਦਾ, ਇੱਥੇ ਹੁੰਦਾ, ਪਿੱਛੇ ਹੁੰਦਾ ਜੀ, ਪਟੇ ਲੱਗੇ ਹੋਏ ਆ।
ਸੇਵਾ ਕਰਾ ਕੇ ਆਏ, ਹੁਣ ਸਿਆਲ ਆ ਰਿਹਾ, ਜਾਣਾ ਹੋਰ?
ਨਹੀਂ ਨਹੀਂ, ਹੁਣ ਥੋੜੀ ਨਾ ਜਾਣਾ, ਹੁਣ ਦੇਖਾਂਗੇ, ਅਗਲੇ ਸਾਲ ਦੇਖਾਂਗੇ।
ਹਾਂ, ਕੋਈ ਲੈ ਕੇ ਨਹੀਂ ਆਉਂਦਾ ਰਿਸ਼ਤਾ।
ਫਿਰ ਹੁਣ ਕੀ ਮੰਨੀਏ ਤੁਹਾਨੂੰ, ਹੁਣ ਛੜਾ ਮੰਨੀਏ ਕਿ ਕੁਵਾਰਾ ਬੈਚਲਰ ਮੰਨੀਏ?
ਜੋ ਮਰਜ਼ੀ ਕਹਿ ਲਓ, ਉਮਰ ਤਾਂ ਟੱਪੀ ਜਾਂਦੀ ਹੈ।
ਤੁਸੀਂ ਹੱਥ ਪਿੱਛੇ ਖੜੇ, ਮੈਂ ਕਿਹੜਾ ਮੈਡਮ ਹੈ?
ਨਹੀਂ।
ਹੈਂ? ਕਿ ਲਾ ਦਈਏ ਕਲਾਸ ਤੁਹਾਡੀ ਇੱਥੇ ਹੀ? ਜ਼ਿੰਦਗੀ ਜਿਉਣ ਵਾਸਤੇ ਵੀ ਕਿਸੇ ਜੀਵਨ ਸਾਥੀ ਦੀ ਲੋੜ ਹੈਗੀ ਹੈ ਕਿ ਨਹੀਂ, ਤੁਸੀਂ ਆਪ ਦੱਸੋ।
ਵੀ ਜੇ ਨਜ਼ਾਰੇ ਇੰਜੋਏ ਕਰਨਾ ਹੈ ਤਾਂ ਫੇਰ ਤਾਂ ਲੋੜ ਵੀ ਨਹੀਂ ਏਡੀ ਕੋਈ।
हिमाचल की लड़कियों के बारे में पता, लड़कियों के बारे में पता, लड़के कैसे होते हैं, धोखेबाज होते हैं या सच्चे होते हैं?
जैसी लड़की होती वैसे होते।
ਕੀ ਨਾਮ ਹੈ? ਅਜੀਬਾਂ ਜੀ ਬਸ ਕੱਢੀ ਜਾਂਦੇ ਹੋ ਸਾਈਡ ਤੇ।
दीक्षित।
ਦੀਕਸ਼ਿਤ ਤੁਹਾਡਾ ਨਾਮ ਹੈ? ਅੱਛਾ ਦੀਕਸ਼ਿਤ, ਕੀ ਬਾਤ ਹੈ। ਤੇ ਦੀਕਸ਼ਿਤ ਫਿਰ ਕੀ ਕਰ ਰਹੇ ਹੋ? ਝੋਲੇ 'ਚ ਕੀ ਹੈ?
ਪੈਂਟ।
ਹੈ?
ਪੈਂਟ।
ਪੈਂਟ? ਅੱਛਾ ਅੱਛਾ, ਠੀਕ ਹੈ। ਕਿੱਥੋਂ ਆਏ ਹੋ?
ਹਿਮਾਚਲ।
ਹਿਮਾਚਲ ਤੋਂ। ਅੱਛਾ ਅੱਛਾ, ਹਿਮਾਚਲ ਤੇ ਵੀ ਠੰਡ ਹੋ ਗਈ ਹੋਣੀ ਬਹੁਤ।
हाँ जी।
ਤੁਹਾਨੂੰ ਤਾਂ ਠੰਡ ਘੱਟ ਹੀ ਲੱਗਦੀ ਹੈ ਹਿਮਾਚਲ ਵਾਲਿਆਂ ਨੂੰ, ਹਨਾ? ਲੱਗਦੀ ਨਹੀਂ? अच्छा अच्छा, फिर आप हिमाचल यहाँ रहते हो या फिर मतलब ਘੁੰਮਣ ਆਏ ਹੋ?
Study स्टडी।
Punjabi ਬੋਲ ਲਓ। ਸਟੱਡੀ करते हो, ठीक है। ਮੈਂ ਜ਼ੋਰ ਜਿਹਾ ਪਾ ਕੇ ਬੋਲਣੀ ਪੈਂਦੀ ਹੈ ਨਾ, ਹਿੰਦੀ ਸਮਝ ਨਹੀਂ ਆਉਂਦੀ। अच्छा फिर अगर बात करें हम हिमाचल वाली, हिमाचल की लड़कियों के बारे में पता, लड़कियों के बारे में पता, लड़के कैसे होते हैं?
डिपेंड करता है अब।
हैं?
डिपेंड करता है।
धोखेबाज होते हैं या सच्चे होते हैं?
जैसी लड़की होती वैसे होते।
जैसी लड़की वो तो कहते तेज बहुत ਹੁੰਦੀਆਂ ਕੁੜੀਆਂ, ਕਹਿੰਦੇ भाई होती है वहाँ। अच्छा फिर आप अगर आप किससे शादी करोगे?
आप कहाँ से हो?
हैं?
आप कहाँ से हो?
ਮੈਂ ਕੋ ਦੱਸਾਂ, ਪਤਾ ਨਹੀਂ ਲੱਗਿਆ ਹਜੇ ਵੀ ਬੋਲੀ ਤੋਂ।
किससे?
ਨਹੀਂ, ਮੈਨੂੰ ਦੱਸੋ ਫਿਰ, ਤੁਸੀਂ ਵਿਆਹ ਦੀ ਗੱਲ ਦੱਸੋ ਵੀ ਕਿਹੋ ਜਿਹੀ, ਮਤਲਬ ਪੰਜਾਬ ਦੀ ਕੁੜੀ ਨਾਲ ਕਰਾਉਂਗੇ, ਹਰਿਆਣੇ ਦੀ ਕਿ ਹਿਮਾਚਲ ਵਾਲੀ ਨਾਲ ਕਰਾਉਂਗੇ? ਸ਼ਰਮਾ ਗਿਆ ਵਿਆਹ ਦੇ ਨਾਂ ਤੇ, ਵਿਆਹ ਦੇ ਨਾਂ ਤੇ ਸ਼ਰਮਾ ਗਿਆ ਨਾ।
रहने दो, रहने दो।
ਤੁਸੀਂ ਹੱਥ ਪਿੱਛੇ ਖੜੇ, ਮੈਂ ਕਿਹੜਾ ਮੈਡਮ ਹੈ?
ਨਹੀਂ।
ਹੈ ਕਿ ਲਾ ਦਈਏ ਕਲਾਸ ਤੁਹਾਡੀ ਇੱਥੇ?
ਕਲਾਸ ਨਹੀਂ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਕਾਲਜ।
ਕਾਲਜ 'ਚ ਵਗ ਗਏ? ਝੂਠ ਨਾ ਬੋਲੋ।
ਕਾਲਜ।
ਸੱਚੀ ਵਗ ਗਏ? ਕਲਾਸਾਂ ਤਾਂ ਨਹੀਂ ਸਕਿਪ ਕੀਤੀਆਂ ਸੀਗੀਆਂ?
नहीं।
ਠੀਕ ਹੈ, ਮੈਨੂੰ ਲੱਗਦਾ ਤੁਸੀਂ ਕਲਾਸਾਂ ਉੱਥੇ ਘੱਟ ਇੱਥੇ ਜ਼ਿਆਦਾ ਲਾਉਣੇ ਹੋ।
नहीं नहीं, उधर ज़्यादा लगाते, इधर कम लगाते हैं।
अच्छा तो फिर वो साल खत्म हो गया, अब बस 2 महीने रह गए हैं, तो फिर कैसा तजर्बा रहा, एक्सपीरियंस रहा आपका, मतलब कैसे निकाला आपने साल ये?
साल बड़े अच्छे से निकाला।
क्या क्या किया, क्या क्या मतलब हरकतें की?
हरकतें कुछ नहीं, इस साल +2 पास की, अब कॉलेज है।
अच्छा।
अब 2-3 साल कॉलेज, उसके बाद आगे देखेंगे।
ਹਵਾ ਲੱਗ ਗਈ ਕਾਲਜ ਦੀ?
नहीं।
ਹੈ?
नहीं नहीं।
ਲੱਗੀ ਨਹੀਂ ਪਰ ਜੇ ਹਜੇ ਉੱਡਣ ਨਹੀਂ ਲੱਗੇ?
नहीं नहीं नहीं।
ਅੱਛਾ ਅੱਛਾ, ਠੀਕ ਹੈ ਠੀਕ।
अभी नहीं। हाँ जी।
ਨਹੀਂ, ਹਿਮਾਚਲ ਤੋਂ ਫਿਰ ਪੰਜਾਬ ਹੀ ਪੜ੍ਹਨਾ ਸੀਗਾ?
हाँ जी।
ਹੈ?
हाँ जी, हाँ जी।
ਕੀ ਕਹਿ ਕੇ ਆਏ ਹੋ ਘਰੋਂ ਵੀ ਪੰਜਾਬ ਇੱਥੇ ਪੜ੍ਹਨਾ, ਉੱਥੇ ਕਾਲਜ ਦੇ ਵਿੱਚ ਉੱਥੇ ਜੀ ਨਹੀਂ ਲੱਗਦਾ ਸੀਗਾ?
नहीं, इधर बढ़िया है।
ਹਾਂ। ਪੰਜਾਬ ਕਿਉਂ ਆਏ ਹੋ?
स्टडी करने के लिए।
ਮਤਲਬ ਕੁਛ ਤੋਂ ਬਾਤ ਹੋ ਗਈ ਨਾ, ਕੋਈ ਤਾਂ ਜੀ ਕਰਦਾ ਹੋ, ਕੋਈ ਦੋਸਤ ਮਿੱਤਰ ਗਿਆ ਹੋਊਗਾ ਤੁਹਾਡੇ ਨਾਲ ਦਾ ਪੜ੍ਹਨ ਵਾਸਤੇ, ਮਗਰ ਮਗਰ ਲੱਗ ਕੇ ਆਏ ਨਾ ਤੁਸੀਂ ਇੱਕ ਦੂਜੇ ਦੇ?
हाँ जी, हाँ जी, हाँ जी।
ਇਹ ਮਗਰ ਲੱਗ ਕੇ ਆਏ ਨੇ, ਠੀਕ ਹੈ। ਕੋਈ ਕਹੇ ਤਾਂ ਕੱਲ ਨੂੰ ਕੋਈ ਪੁੱਠਾ ਕੰਮ ਹੀ ਕਰਨਗੇ ਕੋਈ ਤੇ ਫਿਰ ਵੀ ਮਗਰ ਲੱਗੋਗੇ?
हाँ जी, हाँ जी, बिल्कुल।
ਕਹਿੰਦੇ ਕਹਿਣਗੇ ਖੂਹ 'ਚ ਛਾਲ ਮਾਰ, ਮਾਰ ਲੋਗੇ?
हाँ जी, हाँ जी, बिल्कुल।
ਦੇਖ ਲੈ ਵੀ ਤੂੰ ਤਾਂ ਲੱਭਣਾ ਹੀ ਨਹੀਂ ਭਰਾਵਾ। ਹੈ ਤੇ ਵੇ ਸਾਰੇ ਲੱਭਣਾ ਤਾਂ ਕੋਈ ਵੀ ਨਹੀਂ ਹੈ ਤੇ ਸਾਰੇ ਸਲਿਮ ਸਲਿਮ ਜਿਹੇ ਨੇ ਹੈ। ਫੇਰ ਸਤਿ ਸ੍ਰੀ ਅਕਾਲ ਬੁਲਾ ਕੇ। ਡਰਦਾ ਕਿਉਂ ਆ ਸਿੰਘ? ਡਰਦਾ ਕਿਉਂ ਆ ਸਿੰਘ? ਸਿੰਘ ਤੇ ਡਰ ਕੇ ਭੱਜ ਗਿਆ। ਮੱਲੇ ਹੋਏ ਹੈਗੇ ਵੀ ਇੱਥੇ ਬਹਿਣਾ ਹੈਗਾ, ਪੱਕੇ ਨੇ ਇਹ। ਤੁਸੀਂ ਪੱਕੇ ਹੋਗੇ ਬਾਈ ਇੱਥੇ ਹੈ?
ਨਹੀਂ ਜੀ।
ਪੀਆਰ ਮਿਲੀ ਨਹੀਂ ਤੁਹਾਨੂੰ ਇੱਥੋਂ ਵਾਲੀ? ਆ ਜਾ ਇੱਧਰ ਨੂੰ ਆ ਸਿਮਰ ਮਾੜਾ ਜਿਹਾ। ਉਹ ਤੁਸੀਂ ਸੇ ਉਹ ਕਹਿੰਦੇ ਹੁੰਦੇ ਅੱਛਾ, ਮੁਲਾਜ਼ਮ ਨੇ?
ਪੁਲਿਸ ਮੁਲਾਜ਼ਮ। ਹਾਂਜੀ।
ਕੋਈ ਗੱਲ ਨੀ। ਮੁਲਾਜ਼ਮ ਵੀ ਘੁੰਮ ਰਹੇ ਨੇ, ਦੇਖੋ ਲਾਓ ਖਬਰ ਇਹਨਾਂ ਦੀ, ਡਿਊਟੀ ਨਹੀਂ ਕਰਦੇ ਹੈਗੇ। ਉਹ ਦੇਖੋ ਉਹ ਵੀ ਗਾਇਬ ਹੋ ਗਏ।
ਉਹ ਭੱਜ ਕੇ ਡਰਦੇ।
ਤੁਸੀਂ ਫਸ ਗਏ ਇਕੱਲੇ।
ਉਹ ਥੱਕ ਗਏ ਜੀ ਅੱਜ ਬਹੁਤ ਟਾਈਮ ਤੜਕੇ ਤੁਰੇ ਫਿਰਦੇ ਆ।
ਅੱਛਾ, ਕੀ ਕਰਦੇ ਫਿਰਦੇ ਰਹੇ ਤੁਸੀਂ ਅੱਜ ਤੱਕ?
ਉਹ ਅੱਜ ਵਾ ਸ਼ੋਪਿੰਗ ਸ਼ੂਪਿੰਗ ਕਰ ਲਈ, ਘੁੰਮ ਫਿਰ ਲਏ ਮੇਨ ਮੇਨ ਜਗ੍ਹਾ ਤੇ।
ਅੱਛਾ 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 ਅੱਛਾ, ਕੀ ਕਰਦੇ ਹੋ ਤੁਸੀਂ?
ਫਾਰਮਰ ਹੈ, ਖੇਤੀਬਾੜੀ। ਹਾਂਜੀ।
ਮਸੇ ਟਾਈਮ ਨਿਕਲਦਾ ਹੋਊ ਬਾਈ।
ਹੋਰ ਹੀ ਮੈਨੂੰ ਤਾਂ ਧੱਕੇ ਨਾਲ ਲਿਆ, ਕਹਿੰਦੇ ਜਾਣਾ ਚੱਲ ਵੜਨ ਨਾਲ।
ਲਾ ਲਈ ਕਣਕ?
ਕਣਕ ਰੌਣੀ ਰੌਣੀ ਕਰਨੀ, ਬੀਜਣੀ ਆ ਜੀ।
ਅੱਛਾ ਅੱਛਾ ਅੱਛਾ, ਚਲੋ ਵਧੀਆ ਆ ਜਾਂਦੇ ਹੋ।
ਹਾਂਜੀ। ਆਏ ਗੱਠਾਂ ਗੁੱਠਾਂ ਬਣਾਈ ਜਾਂਦੇ।
ਅੱਛਾ ਅੱਛਾ ਬਾਈ, ਖੇਤਾਂ ਦੀ ਜ਼ਿੰਦਗੀ ਤੇ ਆ ਜ਼ਿੰਦਗੀ 'ਚ ਬਹੁਤ ਫਰਕ ਆ ਹਨਾ?
ਪਰਾਲੀ ਦਾ। ਨਹੀਂ, ਦੋਨੇ ਸੇਮ ਆ ਜੀ, ਬਾਕੀ ਟਾਈਮ ਕੱਢ ਕੇ ਇੱਧਰ ਵਧੀਆ ਨਜ਼ਾਰਾ ਵੀ ਆ ਜਾਂਦਾ, ਇੱਧਰ ਆ ਜਾਂਦਾ ਬੰਦਾ, ਇੰਜੋਏ ਕਰ ਲੈਂਦਾ।
ਯਾਰ ਆ ਜਾਂਦਾ ਨਾ। ਅੱਛਾ ਅੱਛਾ, ਪਰ ਕਿੰਨੇ ਟਾਈਮ ਬਾਅਦ ਗੇੜਾ ਲੱਗਦਾ ਇੱਥੇ?
ਮੇਰਾ ਤਾਂ ਵੱਜ ਜਾਂਦਾ ਮਹੀਨੇ ਡੇਢ ਮਹੀਨੇ ਬਾਅਦ।
ਹੈਗੇ ਕਿੱਥੋਂ ਨੇ ਹੋ?
ਮੈਂ ਬਠਿੰਡਾ ਏਰੀਆ, ਏਮਜ ਹਸਪਤਾਲ ਦੇ ਨਾਲ।
ਤਾਂ ਸਾਡੇ ਏਰੀਏ ਦੇ ਹੀ ਹੈ। ਤਾਂ ਹੀ ਮੈਂ ਆਖਿਆ ਮੈਂ ਕਿ ਬਠਿੰਡੇ ਵਾਲੇ ਨੇ, ਤਾਂ ਹੀ ਭੱਜੇ ਨਹੀਂਗੇ ਹੈ ਹੈ ਬਈ।
ਹਾਂਜੀ ਹਾਂਜੀ।
ਸਟੈਂਡ ਤੇ ਪੱਕੇ ਹੁੰਦੇ ਆ ਬਠਿੰਡੇ ਵਾਲੇ ਹੈ।
ਹਾਂਜੀ ਹਾਂਜੀ, ਭੱਜਣਾ ਤਾਂ ਕਾਹਤੋਂ ਐ।
ਹੂੰ ਹੂੰ ਠੀਕ ਹੈ ਠੀਕ ਹੈ। ਤੇ ਕਿਵੇਂ ਲੰਘਦੀ ਹੈ ਜ਼ਿੰਦਗੀ ਫਿਰ?
ਜ਼ਿੰਦਗੀ ਬਹੁਤ ਹੀ।
ਵਿਆਹ ਵੀ ਹੋ ਗਿਆ?
ਨਹੀਂ।
ਝੂਠ ਤਾਂ ਨਹੀਂ ਬੋਲਦੇ?
ਨਹੀਂ ਹੋਇਆ।
ਮੈਂ ਤਾਂ ਆ ਕੇ ਦੇਖ ਵੀ ਲਊਂਗੀ।
ਨਹੀਂ ਹੋਇਆ ਜੀ।
ਅੱਛਾ, ਤੇ ਫਿਰ ਸੋਚਿਆ ਨਹੀਂ ਕਿ ਹੁਣ ਸਿਆਲ ਸਿਊਲ ਆ ਗਏ, ਵਿਆਹ ਖਾਣ ਵੀ ਜਾਣੇ ਆ ਆਪਾਂ ਲੋਕਾਂ ਦੇ, ਤੇ ਵੀ ਕਿਸੇ ਨੂੰ ਖਵਾ ਰਿਸ਼ਤਾ।
ਕੋਈ ਆਉਂਦਾ ਹੀ ਨਹੀਂ ਰਿਸ਼ਤਾ ਰੁਸ਼ਤਾ ਕਰਾਉਣਾ ਨਾ, ਵਧੀਆ ਚੰਗੀ ਵਧੀਆ ਪੈਲੀ ਆ।
ਅੱਛਾ, ਰਿਸ਼ਤਾ ਕਿਉਂ ਨਹੀਂ ਆਉਂਦਾ? ਕਿ ਤੁਹਾਡਾ ਜੀ ਨਹੀਂ ਕਰਦਾ ਹੈ?
ਨਾ ਕੋਈ ਲੈ ਕੇ ਨਹੀਂ ਆਉਂਦਾ ਰਿਸ਼ਤਾ।
ਇੱਕ ਫਿਰ ਹੁਣ ਕੀ ਮੰਨੀਏ ਤੁਹਾਨੂੰ, ਹੁਣ ਛੜਾ ਮੰਨੀਏ ਕਿ ਕੁਵਾਰਾ ਬੈਚਲਰ ਮੰਨੀਏ?
ਜੋ ਮਰਜ਼ੀ ਕਹਿ ਲਓ।
ਹੈਂ?
ਜੋ ਮਰਜ਼ੀ ਕਹਿ ਲਓ, ਉਮਰ ਤਾਂ ਟੱਪੀ ਜਾਂਦੀ ਹੈ।
ਅੱਛਾ ਅੱਛਾ ਅੱਛਾ, ਵੀ ਹੁਣ ਤੁਹਾਨੂੰ ਚੱਲ ਪਤਾ ਲੱਗਣਾ ਸ਼ੁਰੂ ਜਿਹਾ ਹੋ ਗਿਆ ਵੀ ਹੁਣ ਉਮਰ ਲੰਘ ਰਹੀ ਹੈ।
ਨਾ ਨਾ, ਵਿਆਹ ਤਾਂ ਹੋ ਜੂਗਾ।
ਨਹੀਂ, ਵੈਸੇ ਬਈ ਜ਼ਿੰਦਗੀ ਜਿਉਣ ਵਾਸਤੇ ਵੀ ਕਿਸੇ ਜੀਵਨ ਸਾਥੀ ਦੀ ਲੋੜ ਹੈਗੀ ਹੈ ਕਿ ਨਹੀਂ, ਤੁਸੀਂ ਆਪ ਦੱਸੋ।
ਵੀ ਜੇ ਨਜ਼ਾਰੇ ਇੰਜੋਏ ਕਰਨਾ ਹੈ ਤਾਂ ਫੇਰ ਤਾਂ ਲੋੜ ਵੀ ਨਹੀਂ ਏਡੀ ਕੋਈ।
ਅੱਛਾ, ਰੋਟੀ ਰੋਟੀ ਬਣਾ ਲੈਂਦੇ ਹੋ ਆਪ?
ਰੋਟੀ ਤਾਂ ਮਿਲ ਹੀ ਜਾਂਦੀ ਹੈ, ਰੋਟੀ ਦਾ ਨਹੀਂ ਕੋਈ ਚੱਕਰ ਹੀ। ਰੋਟੀ ਦਾ ਵੀ ਜ਼ਰੂਰੀ ਹੈ ਜੀਵਨ ਸਾਥੀ ਵੀ।
ਅੱਛਾ, ਜ਼ਰੂਰੀ ਹੈ, 50-50 ਹੈ।
ਹੂੰ।
ਤੇ ਸਾਡੇ ਜੇ ਹੋਇਆ ਨਹੀਂ ਨਾ, ਜਦੋਂ ਹੋਇਆ ਉਦੋਂ ਦੱਸਾਂਗੇ ਵੀ ਹੈਗਾ ਕਿ ਨਹੀਂ।
50। <laughs> ਹਾਂਜੀ ਹਾਂਜੀ, ਜ਼ਰੂਰ।
ਚਲੋ ਵਧੀਆ ਗੱਲ ਹੈ। ਆਏ ਹੱਥ ਪਾਏ ਨੇ ਵਿੱਚ ਪੈਂਟ ਤੇ, ਠੰਡ ਲੱਗਦੀ ਹੈ, ਕੋਟੀ ਪਾ ਲਓ।
ਠੰਡੇ ਲੱਗ ਰਹੀ ਹੈ ਜੀ, ਹੋਰ ਕਿਆ ਜੀ।
ਹੈ ਕੋਟੀ ਕੂਟੀ ਪਾ ਲਓ ਜੇ ਲੱਗਦੀ ਹੈ, ਕਿ ਜਵਾਨੀ ਚੜੀ ਹੈ ਦਿਖਾਉਣੀ ਹੈ।
ਠੰਡੇ। ਉਹ ਜਵਾਨੀ ਚੜੀ ਵੀ ਹੈ ਜੀ, ਕੋਟੀ ਕਾਟੀ ਦਾ ਕਿਆ ਪਾਣੀ।
ਹੈ, ਕਿੰਨੇ ਸਾਲਾਂ ਦਾ ਹੋ ਗਿਆ ਵੇ?
ਮੈਂ 20 ਸਾਲਾਂ ਦਾ ਜੀ।
20 ਸਾਲਾਂ ਦਾ ਹੋ ਗਿਆ। ਅੱਛਾ, ਫਿਰ ਤਾਂ ਬਾਵਾ ਹੀ ਜਵਾਨ ਆ।
ਹੋਰ ਹੀ ਜਵਾਨ ਹੋ ਗਏ।
ਅੱਛਾ, ਤੇ ਕੀ ਕੀ ਕਾਂਡ ਕਰ ਲਏ ਫਿਰ ਜਵਾਨੀ ਚ? ਜੇ ਚੜੀ ਚੜੀ ਹੈ, ਕਹਿੰਦੇ ਖੂਨ ਖੌਲਦਾ ਹੁੰਦਾ ਹੈਗਾ, ਤੇ ਫਿਰ ਕੀ ਕਾਂਡ ਕੀਤੇ?
ਮੈਂ ਦੋ ਵਾਰੀ ਜੇਲ੍ਹ ਕੱਟੇ, ਤੀਹ ਵਾਰੀ ਫੇਰ ਸਲਾਹ ਹੀ ਜਾਣੇਗੀ।
ਮਰ ਜਾਣੇ, ਜੇਲ੍ਹ ਕਿਹੜੀ ਕੱਟਿਆ ਜਾ?
ਜੇਲ੍ਹ ਕੱਟੇ, ਹੋਰ ਕਿਆ ਜੀ, 30 ਵਾਰੀ ਫੇਰ ਸਲਾਹ। ਫਿਰੌਤੀ ਕੇਸ ਮੈਂ ਜਾਇਆ ਜੀ ਦੋ ਵਾਰੀ ਅੰਦਰ।
ਅੱਛਾ, ਨਹੀਂ ਫਿਰ ਇਹ ਕੰਮ ਫਿਰ ਕਿਵੇਂ ਕਰਦੇ ਹੋਗੇ?
ਹਾਂ ਜੀ।
ਵਧੀਆ ਕੰਮ ਹੈਗਾ ਇਹ?
ਨਾ ਮੈਂ ਤਾਂ ਵਧੀਆ ਲੱਗਾ ਜੀ, ਮੈਂ ਤਾਂ ਕੋਈ ਮਾੜਾ ਕੰਮ ਹੈ ਹੀ ਨਹੀਂ, ਜੋ ਮਰਜ਼ੀ ਕਰਾ ਲਓ ਮਾਤੇ।
ਪੈਸਾ ਪੂਸਾ ਕਿੰਨਾ ਕੁ ਬਣ ਜਾਂਦਾ?
ਪੈਸਾ ਪੂਸਾ ਤਾਂ ਕੋਈ ਨਹੀਂ ਬਣਦਾ ਯਾਰ, ਦੋਸਤੀਆਂ ਫਿਰੌਤੀ ਕੇਸ ਕੱਟਿਆ ਜੀ ਦੋ ਵਾਰੀ ਅੰਦਰ।
ਸੇਵਾ ਸੂਵਾ ਵਧੀਆ ਕੀਤੀ ਪੁਲਿਸ ਵਾਲਿਆਂ ਨੇ ਉੱਤੇ, ਖਾਣ ਪੀਣ ਨੂੰ ਮਤਲਬ ਸੇਵਾ ਵਧੀਆ, ਮਸਾਜ?
ਕਿਲੋ ਕਿਲੋ ਆਟਾ ਉਤਰਾ ਜੀ ਰੋਟੀਆਂ ਉਹਦੇ, ਹੋਰ ਤਾਂ ਕੋਈ ਚੱਕਰ ਨਹੀਂ ਹੈ, ਰੋਟੀ ਵੀ ਖਾਣੀ ਵਧੀਆ ਨੀ ਲੱਗਦੀ ਹੈਗੀ।
ਅੱਛਾ, ਠੀਕ ਹੈ। ਨਹੀਂ ਫਿਰ ਕੋਈ ਚੱਜ ਦਾ ਕੰਮ ਕਰ ਲਓ, ਜ਼ਰੂਰੀ ਆਹ ਕਰਨੇ ਹੈਗੇ?
ਨਹੀਂ ਤਾਂ ਚੱਜੇ ਕਰ ਰਹੇ ਘੁੰਮਣੇ 3B2 ਕੁੜੀਆਂ ਗਾੜੀਆਂ ਛੇੜਾਂਗੇ।
ਮੈਨੂੰ ਲੱਗਦਾ ਮਰ ਜਾਣਾ ਨਾ ਹੋਵੇ ਤੇ ਕੁੜੀਆਂ ਛੇੜਨਾ, ਤੇਰੀ ਵੀ ਕੋਈ ਛੇੜ ਦੂਗਾ ਉੱਥੇ ਜੇ ਤੂੰ ਲੋਕਾਂ ਦੀ ਛੇੜਨੀ ਹੈ।
ਸਾਡੀ ਐ ਹੀ ਨਹੀਂ, ਹੋਰ ਕੌਣ ਛੇੜੇਗਾ ਸਾਡੀ?
ਹਾਂ, ਤੇ ਫਿਰ ਬਾਕੀ ਭੈਣਾਂ ਨਹੀਂ ਹੁੰਦੀਆਂ?
ਭੈਣਾਂ ਹੀ ਹਰੇਕ ਨੂੰ ਭੈਣ ਮੰਨੀ ਜਾਈਏ ਹੁਣ।
ਆਹੋ, ਵੇਖ ਸਿਆਣਾ ਇਹ ਲਾਊਗਾ ਰੰਗ।
ਰੰਗੇ ਲਾ ਰਹੇ ਆ ਜੀ ਹੁਣ।
ਪੜ੍ਹਾਈ ਲਿਖਾਈ ਤਾਂ ਕੀਤੀ ਨਹੀਂ ਹੋਣੀ?
ਨਹੀਂ ਨਹੀਂ, ਪਲੱਸ 2 ਕੀਤੀ ਹੈ ਵੈਸੇ ਤਾਂ।
ਹਾਂ, ਸਕੂਲ ਵਾਲਿਆਂ ਨੇ ਕੱਢਿਆ ਹੀ ਹੋਣਾ।
ਸਕੂਲ ਵਾਲੇ ਕਿੱਥੇ ਕੱਢਦੇ ਆ ਮੈਨੂੰ।
ਚੋਰੀ ਚੋਰੀ ਕਰਕੇ ਭੱਜਿਆ ਹੋਣਾ ਸਕੂਲੋਂ ਪੱਕਾ।
ਨਹੀਂ ਨਹੀਂ
ਪੇਪਰ ਤਾਂ ਨਹੀਂ ਚੋਰੀ ਕਰਦਾ ਸੀ? ਲੀਕ ਤਾਂ ਨਹੀਂ ਕਰਦੇ ਤੁਸੀਂ? ਉਹ ਤਾਂ ਨਹੀਂ ਹੈਗੇ?
ਨਹੀਂ ਨਹੀਂ, ਪੇਪਰ ਪੂਪਰ ਕਿੱਥੇ ਲੀਕ ਕਰਨੇ ਜੀ ਅਸੀਂ ਤਾਂ ਪੇਪਰ ਆਪਣੇ ਬੜੇ ਔਖੇ ਦਿੱਤੇ ਆ ਉੱਥੇ।
ਹਾਂ। ਅੱਛਾ, ਤੇ ਫਿਰ ਕੀ ਆਪਦੀ ਕੋਈ ਬਹਾਦਰੀ ਦੇ ਕਿੱਸੇ ਹੋਰ ਸੁਣਾ ਦਿਓ ਫਿਰ।
ਹਾਂ। ਨਹੀਂ, ਬਹਾਦਰੀ ਦਾ ਕਿਆ, ਬਹਾਦਰੀ ਦਾ ਵੈਸੇ ਹੀ ਖਤਮ ਹੈ।
ਆ ਜਾਓ, ਤੁਸੀਂ ਦੱਸੋ ਬਾਈ, ਇਹ ਤਾਂ ਦੱਸਦੇ ਨਹੀਂ, ਇਹਨਾਂ ਬਾਰੇ ਦੱਸੋ।
ਇਹ ਚੋਰੀਆਂ ਕਰਦਾ ਜੀ ਇਹ।
ਹਾਂਜੀ।
ਹਾਂ, ਕੌਣ ਕਰਦਾ?
ਇਹੀ ਕਰਦਾ ਜੀ।
ਨਾਲੇ ਉਹ ਤੁਹਾਨੂੰ ਕਹੀ ਜਾਂਦੇ ਨੇ ਚੋਰਾਂ ਦੇ ਯਾਰ ਚੋਰ।
ਨਾ ਜੀ ਮੇਰੇ ਬਾਰੇ, ਨਾ ਜੀ ਮੇਰੇ ਬਾਰੇ ਤਾਂ ਪਤਾ ਕਰ ਲਿਓ, ਮੈਂ ਬਹੁਤ ਸੌਂ।
ਅੱਛਾ, ਪਤਾ ਤਾਂ ਮੈਂ ਤਾਂ ਕਰੂ ਜੇ ਮੈਨੂੰ ਨਾ ਥਾਂ ਪਤਾ ਹੋਊਗਾ, ਤੁਸੀਂ ਤਾਂ ਵਗ ਜਾਓਗੇ ਇੱਥੋਂ ਦੀ।
ਹਾਂ। ਮੇਰਾ ਨਾਮ ਹੀ ਰਮਨ ਹੈ, ਨਲਾਸ ਤੋਂ ਹਾਂ ਜੀ।
ਹਾਂ, ਨਲਾਸ ਵਾਲੇ ਉਧਰ ਰਾਜਪੁਰੇ ਵਾਲੇ ਪਾਸੇ। ਠੀਕ ਹੈ, ਇਹ ਤਾਂ ਬਾਹਲੇ ਭਗਤ ਬੰਦੇ ਨੇ, ਉੱਤੇ ਸੇਵਾ ਕਰਦੇ ਨੇਗੇ।
ਹਾਂਜੀ। ਹੋਰ ਹੀ ਭਗਤ ਵੀ ਆ,
ਤੁਸੀਂ ਤਾਂ ਨਹੀਂ ਚੋਰੀ ਕਰਦੇ?
ਨਾ ਜੀ ਨਾ, ਆਪਾਂ ਇਹ ਜਿਹੇ ਬੰਦੇ ਨਹੀਂ।
ਠਗਤ ਵੀ ਆ, ਚਾਰੇ ਪਾਸੇ ਨੂੰ ਹੈ ਜੀ।
ਹੈ
ਭਗਤ ਵੀ ਆ, ਠਗਤ ਵੀ ਹੈ ਜੀ, ਜਿੱਧਰ ਨੂੰ ਦੁਨੀਆ ਚੱਲਦੀ ਹੈ ਉੱਧਰ ਨੂੰ ਹੀ ਚੱਲਦੇ ਆ ਅਸੀਂ।
ਹਰ ਅੱਛਾ, ਖੜੇ ਆ ਤੇ ਤੁਸੀਂ ਤਾਂ ਜਾਂਦਾ ਨਹੀਂ, ਚੱਲਦਾ ਗਾ ਨਾ ਉਧਰ ਨੂੰ ਆ।
ਹਾਂ ਜੀ, ਏਦਾਂ ਦਾ ਕੋਈ ਗੱਲ ਨਹੀਂ। ਉਹ ਖੜੇ ਨੂੰ ਕੀ ਐ, ਅਸੀਂ ਕਿਹੜਾ ਬੈਠੇ ਆ ਹੁਣ, ਖੜੇ ਹੋਏ ਆ ਅਸੀਂ। ਉਹ ਜੇਬਾਂ 'ਚ ਹੱਥ ਤਾਂ ਪਾਏ ਵੇ ਵੀ।
ਨਹੀਂ, ਫੈਸ਼ਨ ਫੈਸ਼ਨ ਹੈ, ਸਟਾਈਲ ਹੈ। ਮੈਨੂੰ ਐਂ ਦੱਸ ਦੇ ਬਾਈ, ਜਿਹੜੀਆਂ ਕੰਨਾਂ 'ਚ ਪਾਈਆਂ ਗਈਆਂ, ਇਹ ਚੋਰੀ ਦੀਆਂ ਕਿ ਆਪਦੀਆਂ?
ਨਹੀਂ ਨਹੀਂ, ਲੈ ਆਪਣੀਆਂ ਹੀ, ਆਪਣੀ ਕਮਾਈ ਦੀਆਂ।
ਕੱਪੜੇ ਕੁੱਪੜੇ ਤਾਂ ਨਹੀਂ ਚੋਰੀ ਚੋਰੀ ਕੀਤੇ ਗਏ?
ਨਹੀਂ ਨਹੀਂ।
ਹਾਂ
ਬੈਂਕ ਲੁੱਟ ਗਈ, ਇਹ ਚੋਰੀ ਕਰੀ ਆ ਫਿਰ ਇਹਨੇ, ਫਿਰ ਜਾ ਕੇ ਹਾਂਜੀ ਡੈਡੀ।
ਹਾਂ,
ਪਾਪੇ ਦਾ ਫੋਨ ਆ ਗਿਆ।
ਆ ਦੇਖ, ਆ ਹੁਣ ਦੇਖ, ਹੁਣ ਫੜਿਆ ਜਾਣਾ। ਅੱਛਾ, ਨਹੀਂ ਫਿਰ ਕੀ ਚੋਰੀ ਚੂਰੀ ਫਿਰ ਤੁਸੀਂ ਕਰੀ ਹੈ?
ਨਹੀਂ, ਚੋਰੀ ਚੋਰੀ ਨਹੀਂ ਕਰਦੇ ਹੈਗੇ ਆਪਾਂ ਜੀ, ਆਪਾਂ ਤਾਂ ਦੂਜੇ ਲੋਟ ਹੀ ਆ ਜੀ।
ਹਾਂ, ਦੂਜੀ ਲੋਟ।
ਫਿਰੌਤੀ ਦੇ ਕੇਸ ਚ ਗਿਆ ਸੀ ਮੈਂ ਅੰਦਰ।
ਅੱਛਾ ਅੱਛਾ, ਚਲ ਬਹੁਤ ਵਧੀਆ ਕੰਮ ਕਰਿਆ ਹੈਗਾ।
ਹਾਂ ਜੀ। ਨਹੀਂ, ਬਹੁਤ ਵਧੀਆ। ਕਿੱਥੇ ਬਹਿ ਕਿਸੇ ਨੇ ਫਸਾ ਲਿਆ ਯਾਰ ਦੋਸਤ ਨੇ ਫਿਰੌਤੀ ਦੇ ਕੇਸ ਚ।
ਹਾਂ, ਫਿਰ ਉਹ ਬਚ ਗਿਆ?
ਹਾਂ। ਫੇਰ ਕੀ, ਉਹ ਤਾਂ ਫਿਰ ਆਪਾਂ ਨੂੰ ਯਾਰੀ ਦੋਸਤੀ ਦੇ ਮਾਮਲੇ ਛੱਡਣਾ ਪਿਆ, ਹੋਰ ਤਾਂ ਕੀ ਹੈ।
ਅੱਛਾ ਅੱਛਾ ਅੱਛਾ, ਠੀਕ ਹੈ।
ਹੂੰ।
ਯਾਦ ਆਉਂਦਾ ਦਰਦ ਜਿਹਾ ਹੁੰਦਾ ਇੱਥੇ? ਆ ਥਾਂ ਤੇ ਦਰਦ ਜਿਹਾ ਹੁੰਦਾ ਇੱਥੇ ਜੇ ਦਰਦ ਹੁੰਦਾ?
ਨਹੀਂ, ਇੱਥੇ ਨਹੀਂ ਹੁੰਦਾ, ਇੱਥੇ ਹੁੰਦਾ, ਪਿੱਛੇ ਹੁੰਦਾ ਜੀ, ਪਟੇ ਲੱਗੇ ਹੋਏ ਐ।
ਸੇਵਾ ਕਰਾ ਕੇ ਆਏ, ਹੁਣ ਸਿਆਲ ਆ ਰਿਹਾ, ਜਾਣਾ ਹੋਰ?
ਨਹੀਂ, ਹੁਣ ਥੋੜ੍ਹੀ ਜਾਣਾ, ਹੁਣ ਦੇਖਾਂਗੇ, ਅਗਲੇ ਸਾਲ ਦੇਖਾਂਗੇ।
ਇਹ ਤਾਂ ਛੁੱਟੀਆਂ ਕੱਟਣ ਜਾਂਦਾ ਜੇਲ੍ਹ 'ਚ।
Hello ma'am, how are you?
ਮੈਂ ਬਹੁਤ ਵਧੀਆ, ਤੁਸੀਂ ਸੁਣਾਓ ਕਿਵੇਂ ਹੋ?
बढ़िया।
ਵਧੀਆ। ਇੱਥੇ ਖੜ ਕੇ ਵੀ ਚੌਂਕ 'ਚ ਫੋਟੋਆਂ ਖਿਚਾਈ ਜਾਂਦੇ ਹੋ ਹੈ?
फिर क्या होया?
ਤੇ ਗੱਡੀ ਗੁੱਡੀ ਆ ਗਈ ਤੇ ਫਿਰ ਕੋਈ ਐਵੇਂ ਕੋਈ ਵੱਜਣਾ ਕਿਸੇ ਵਿੱਚ ਤੁਸੀਂ ਹੈ?
नहीं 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 नहीं, ऐसे तो नहीं।
ਹੈ?
आप चैनल तो बता दो अपना।
ਨਾਮ ਦੱਸੋ ਪਹਿਲਾਂ, ਫੇਰ ਮੈਂ ਚੈਨਲ ਦੱਸੂ।
मेरा नाम सुमित है।
ਫੋਨ ਬਾਅਦ ਚ ਚਲਾ ਲਿਓ ਕਿ ਇੰਨੇ ਜ਼ਰੂਰੀ ਮੈਸੇਜ ਆ ਰਹੇ हैं।
नहीं, मैसेज नहीं आ रही।
हैं?
<laughs>
बड़ा फोन में खुबते हैं, क्या है, क्या है इसमें?
इसमें मदरबोर्ड है, बैटरी है,
ਸਭ ਕੁਝ ਇਸੀ।
हाँ,
सिम प्लेट है, कैमरास है, एक्सेट्रा।
ਅੱਛਾ, ਠੀਕ ਹੈ। ਤੁਹਾਡਾ ਦਿਲ, ਦਿਮਾਗ, ਕਿਡਨੀਆਂ, ਲੀਵਰ
ਇਹ ਨਹੀਂ ਹੈਗਾ ਇੱਥੇ।
नहीं नहीं आते जाए।
ਹੈ? ਮੈਨੂੰ ਲੱਗਦਾ ਇਹ ਚ ਆ।
ਨਹੀਂ ਨਹੀਂ, ਇਹ 'ਚ ਨਹੀਂ ਹੈਗਾ।
ਹੈਂ? ਤੇ ਜਦੋਂ ਇਹਦੀ ਬੈਟਰੀ ਲੋ ਹੁੰਦੀ ਤੇ ਫਿਰ ਕਿਵੇਂ ਭੱਜਦੇ ਹੁੰਨੇ ਹੋ ਐ?
ਨਹੀਂ ਨਹੀਂ, ਲੋੜ ਹੀ ਨਹੀਂ ਪੈਂਦੀ, ਦੋ ਦੋ ਹੈਗੇ ਸਾਡੇ ਕੋਲ।
ਹੈਂ?
ਦੋ ਦੋ ਰੱਖੇ ਮੈਂ ਤਾਂ ਹੀ, ਹਾਂ।
ਬਾਰੀ ਬਾਰੀ ਨਾਲ ਚਾਰਜ ਲਾ ਲੈਂਦੇ ਹੋ ਹੈਂ?
ਹਾਂ।
ਫਿਰ ਬਾਈ ਐਡਾ ਕਿੱਡਾ ਕੁ ਕੰਮ ਆ ਵੀ ਦੋ ਦੋ ਫੋਨ ਰੱਖੇ ਹੈਗੇ।
ਬਿਜ਼ਨਸ ਤਕੜੇ ਆ।
ਅੱਛਾ, ਮੈਨੂੰ ਦੱਸ ਦੋ, ਮੈਨੂੰ ਦੱਸ ਦੋ।
ਹੈਂ? ਮੋਬਾਈਲ ਫੀਲਡ ਦਾ ਬਿਜ਼ਨਸ ਆਪਣਾ।
ਮੋਬਾਈਲ ਵਾਲਾ ਕੰਮ ਆ ਤਾਂ ਹੀ ਫਿਰ ਮੈਂ ਪੰਗਾ ਫਿਰ ਮੋਬਾਈਲ ਵਾਲਿਆਂ ਨਾਲ ਹੀ ਲੈ ਲਿਆ ਨਾ, ਹੁਣ ਇਹ ਕਿੱਥੇ ਬੋਲਣ ਦੇਣਗੇ ਮੈਨੂੰ।
ਸਹੀ ਗੱਲ ਹੈ।
ਹੈਂ? ਹੋਰ ਜੋ ਦੱਸੋ ਫਿਰ ਮੋਬਾਈਲਾਂ ਬਾਰੇ ਮੈਨੂੰ ਜਾਣਕਾਰੀ ਤੋਂ ਥੋੜਾ ਜਿਹਾ ਸਿਖਾਓ, ਜੇ ਫੋਨ ਫਾਨ ਲੈਣਾ ਹੋਵੇ ਤੇ ਕਿਵੇਂ?
बस बढ़िया जी।
ਇੱਕ ਸਾਡੀ 22 ਚ ਸ਼ੋਪ ਆ, 1018 19 ਸੈਕਿੰਡ ਫਲੋਰ।
ਅੱਛਾ ਅੱਛਾ ਅੱਛਾ, ਦੁਕਾਨ ਵੀ ਦੱਸ ਕੇ ਮੁੰਡੇ ਹੈ ਬਈ। ਜਿਵੇਂ ਇੱਕ ਗੱਲ ਆਪਾਂ ਕਰੀਏ, ਫੋਨ ਬਹੁਤ ਵਧੀਆ ਵਧੀਆ ਕੰਪਨੀਆਂ ਦੇ ਆਉਂਦੇ ਆ ਹਨਾ, ਪਰ ਲੋਕ ਕਹਿੰਦੇ ਨੇ ਵੀ ਆਈਫੋਨ ਹੋਣਾ ਚਾਹੀਦਾ। ਇਹ ਲੋਕਾਂ ਦੇ ਅੰਦਰ ਬਹੁਤ ਹੈਗਾ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਤੁਸੀਂ?
ਆਈਫੋਨ ਨਾਲ ਬੰਦੇ ਦੀ ਰੋਹ ਪੈਂਦੀ ਬਸ।
ਹਾਂ ਹਾਂ, ਨਹੀਂ ਫਿਰ ਆਈਫੋਨ ਵਾਲਾ ਜ਼ਿਆਦਾ ਅਮੀਰ ਹੁੰਦਾ, ਇਹ ਦਿਖਾਉਂਦੇ ਆ।
ਹਾਂ। ਨਹੀਂ ਨਹੀਂ, ਅਮੀਰ ਨਹੀਂ ਹੁੰਦਾ, ਉਹ ਸਭ ਤੋਂ ਗਰੀਬ ਹੁੰਦਾ।
ਤੁਹਾਡੇ ਕੋਲੇ ਮੈਨੂੰ ਆਏ, ਚਲੋ ਅੱਜ ਤੁਹਾਡੇ ਮੈਂ ਅੱਜ ਰਾਜ ਖੋਲਣਗੇ ਸਾਰਿਆਂ ਦੇ। ਬਾਈ ਤੁਹਾਡੇ ਕੋਲੇ ਆਈਫੋਨ ਲੈਣ ਆਉਂਦੇ ਹੋਣੇ ਲੋਕ, ਕਿੰਨੇ ਕੁ ਨੇ ਜਿਹੜੇ ਕਿਸ਼ਤਾਂ ਤੇ ਲੈ ਕੇ ਜਾਂਦੇ ਆ?
90%, 99% ਕਿਸ਼ਤਾਂ 'ਚ ਜਾਂਦੇ ਆ।
ਆਹ ਦੇਖ ਲਓ ਜੀ, ਆਈਫੋਨ ਤੇ ਨਾ ਡੁੱਲਿਓ, ਕਿਸ਼ਤਾਂ ਤੇ ਹੁੰਦੇ ਆ, ਬਾਅਦ ਚ ਭਰਨੇ ਔਖੀ ਹੋ ਜਾਣੀਆਂ।
आपने आपका किस तरह है, किस तरह या नगद है?
ਹੈਂ? ਲੈ ਦੱਸ, ਮੈਂ ਨਗਦ ਲਊਂਗੀ।
क्यों?
ਹੈਂ?
ਪੈਸਾ ਵਾਧੂ ਆ।
क्यों? कोई रीजन, मेन रीजन?
ਕਿਉਂ, ਮੇਰੇ ਕੋਲ ਹੈਗੇ ਨੇ, ਮੈਂ ਲਾ ਤੇ ਕੀ ਹੋ ਗਿਆ?
फिर नहीं, जो 1% बंदे हैं उनके पास भी तो होंगे।
ਹਾਂ, ਤੇ ਫਿਰ ਮੈਂ ਕਦੋਂ ਕਿਹਾ ਵੀ ਉਹ ਗੱਲ ਕਰਦੀ, ਮੈਂ ਤੇ ਉਹ ਗੱਲ ਕਹੀ ਨਹੀਂ।
ਮੈਡਮ 1% ਮਤੇ ਨਾ 90।
ना ना, एक बात नहीं है मैडम।
ਨਾ ਨਾ, ਮੈਂ ਤੇ ਹੈ ਮੇਰਾ ਤਾਂ ਭਰਾਵਾ ਕੋਈ ਪ੍ਰੂਫ ਨਹੀਂ, ਮੈਂ ਤਾਂ ਆਨਲਾਈਨ ਉਹ ਤੋਂ ਲਿਆ ਸੀਗਾ, ਮਤਲਬ ਰੇਟ ਜਾ ਕੇ 2 ਸਾਲ ਹੋ ਗਏ ਲੈ।
प्रूफ तो दिखाओ फिर। प्रूफ दिखाओ। चलो कुछ तो होगा। नहीं, कुछ तो कोई तो प्रूफ।
ਮੇਰੀ ਗੱਲ ਸੁਣੋ, ਮੇਰੀ ਤਾਂ ਚੱਲ ਮਜਬੂਰੀ ਹੈ, ਮੈਂ ਤਾਂ ਤਾਂ ਲਈ ਲੈਣੀ ਹੈ, ਚੱਲ ਮੈਂ ਤਾਂ ਵੀਡੀਓ ਬਣਾਉਣੀ ਆ।
हाँ।
ਉਹ ਤਾਂ ਨਹੀਂ ਕੋਈ ਮਜਬੂਰੀ ਹੁੰਦੀ? ਮੈਂ ਕਿਹੜਾ ਫੁਕਰੀਆਂ ਮਾਰਨ ਵਾਲੇ, ਮੈਂ ਤਾਂ ਸਟੋਰੀ ਤੱਕ ਨਹੀਂ ਪਾਈ ਕਦੇ ਲੈ ਕੇ।
होती है। इधर हो जाओ, गड्डी आ गई।
ਇਹ ਤਾਂ ਛੋਟੀਆਂ ਚੀਜ਼ਾਂ ਹੁੰਦੀਆਂ ਜੇ ਆਪਾਂ ਕਹੀਏ। ਮੈਂ ਤਾਂ ਤੁਹਾਡਾ ਤਜਰਬਾ ਪੁੱਛਦੀ ਸੀ ਵੀ ਆਈਫੋਨ ਲੈਣ ਵਾਲੇ ਬਾਹਲੇ ਆ, ਤੁਸੀਂ ਹੈਂਡਸੈਟ ਤਾਂ ਹੋਰ ਵੀ ਦਿਖਾਉਂਦੇ ਹੋਵੋਗੇ। ਹਾਂ
नहीं, छोटी चीज है जब तो ली हुई है।
ਹਾਂ
अब छोटी चीज ली हुई जब तो जेब में आ रही है।
ਹਾਂ।
अगर बड़ी होती तो कैसे आ जाती?
ਛੋਟਾ ਜਿਹਾ, ਛੋਟਾ ਜਿਹਾ ਵੀਰ, ਛੋਟੀ ਜਿਹੀ ਜੇਬ।
आप बताओ, बड़ी चीज बताओ क्या ले।
ਹੈਂ?
बड़ी चीज बताओ क्या ले।
ਪੰਗਾ ਲੈ ਲੈ ਕਿਸੇ ਨਾਲ।
ना ना।
ਮਾਰੇ ਕੋਲੋਂ ਲੈ ਨਹੀਂ ਸਕਦਾ ਕੋਈ, ਲੈ ਨਹੀਂ ਸਕਦਾ ਕੋਈ।
ਹੈਂ? ਕਿਉਂ ਸਾਰੇ ਗੱਲ ਕਿਉਂ ਨਹੀਂ ਲਿਆ ਜਾਵੇ?
ना ना, मारी गल क्या करो।
ਹੈਂ? कोई बात कोई सुना दो हरियाणवी में कोई है, हरियाणवी में कोई बात सुना दो।
ਹਮ ਗਾਉਂ ਵਾਲੇ ਆ ਵੀ।
हैं?
बोलो क्या सुनना।
हैं? ਸਿੱਧੇ ਜਿਹੇ ਮਾੜੇ ਹੁੰਦੇ ਹੋ ਹਨਾ ਤੁਸੀਂ?
कौन ने कहा?
ਮਤਲਬ ਸਿੱਧੇ ਜੇ ਤੁਹਾਨੂੰ ਹੈ ਨਹੀਂ, ਸਿੱਧਾ ਜਵਾਬ ਜਿਹਾ ਹੀ ਦਿੰਦੇ ਹੋ।
ना ना, अड्डा रोला नहीं।
ਇਹ ਤਾਂ ਰੌਲਾ ਨੀ ਕਦੇ ਰੌਲਾ ਰੌਲਾ ਪਿਆ, ਡਾਂਗ ਡੂੰਗ ਖੜਕੀ ਹੈ? ਹੈਂ?
बहुत बड़ी।
ਅੱਛਾ, ਕਿੰਨੇ ਕੁ ਬੰਦੇ ਕੁੱਟੇ ਹੋਣੇ ਆ?
नहीं, ऐसी बातें शेयर नहीं करते।
ਦੱਸਣਾ ਹੈ?
नहीं नहीं। नहीं, स्ट्राइक आ जाएगी आपकी वीडियो में।
ਕਿਉਂ ਆਏ, ਕਿਵੇਂ ਆ ਜਾਊਗੀ ਸਟ੍ਰਾਈਕ? ਕਿ ਬਾਹਲਾ ਖਤਰਨਾਕ ਕੰਮ ਆ।
मैं भी यूट्यूब क्रिएटर हूँ ना, मेरे को पता है क्या बोलना है कंटेंट में क्या नहीं।
ਅੱਛਾ ਅੱਛਾ। ਮਾਈਕ ਆਈਡੀ ਤਾਂ ਮੇਰੀ ਹੈ।
है? क्या?
ਮੈਂ ਕਿਹਾ ਮਾਈਕ ਆਈਡੀ ਤਾਂ ਮੇਰੀ ਆਏ, ਕਿਵੇਂ ਸਟ੍ਰਾਈਕ ਪਾ ਦੇਗੇ?
नहीं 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 नहीं, फिर भी मैंने जान।
ਸਟ੍ਰਾਈਕ ਤਾਂ ਤਾਂ ਪਾਉਂਗੀ ਜੇ ਮੈਂ ਵੀਡੀਓ ਪਾਵਾਂ, ਉਹ ਮੇਰਾ ਮੂਡ ਹੈ, ਮੈਂ ਪਾਉਂਗੀ ਨਾ।
फिर आप पाओगे सूट क्या टाइम पास के लिए कर रहे हो क्या?
ਉਹ ਤੇ ਮੇਰੀ ਮਰਜ਼ੀ ਹੈ, ਉਹ ਤਾਂ ਮੇਰੀ ਮਰਜ਼ੀ ਹੈ।
चलो अच्छी बात है।
ਅੱਛਾ, ਤੇ ਮੈਨੂੰ ਇਹ ਦੱਸੋ ਵੀ ਹੁਣ 10 ਮਹੀਨੇ ਕੱਢ ਲਏ, ਬੜੀ ਛੇਤੀ ਸਾਲ ਲੰਘ ਗਿਆ, ਤੇ ਕੀ ਕੀਤਾ ਬਈ?
हाँ।
ਟਾਈਮ ਪਾਸ ਕੀਤਾ, ਔਖਾ ਟਪਾਇਆ ਕਿ ਫਿਰ ਆਈ ਲੰਘ ਗਿਆ ਸੀ ਪਤਾ ਨੀ ਲੱਗਿਆ?
ਵਧੀਆ ਰੰਗਾ।
ਵਧੀਆ ਲੱਗਿਆ।
बढ़िया।
ਪੈਸੇ ਵਾਧੂ ਛੱਤੇ ਆ, ਕੋਈ ਟੈਨਸ਼ਨ ਨਹੀਂ ਹੈ।
ਵਾਧੂ ਸਭ।
पैसे पूसे कमा लिए अपना, और क्या चाहिए। आज ऑर्डर ना ले भाई।
ਅੱਛਾ ਅੱਛਾ, ਠੀਕ ਹੈ ਠੀਕ ਹੈ, ਪੈਸੇ ਪੂਏ ਕਮਾਓ ਹੈ ਫਿਰ ਵਧੀਆ।
पैसे कमा लिए, पैसे भाईचारा भाई कमा लिए और कमा लिए, यार दोस्त बन रहे रोज। एक अद्धा बनी जा।
ਅੱਛਾ। ਹਾਂ।
घट दे नहीं बत्ती बनी जा डेली बस और क्या।
ਅੱਛਾ, ਚੱਲ ਵਧੀਆ ਗੱਲ ਆ ਬਈ, ਬਣਨੇ ਚਾਹੀਦੇ ਨੇ, ਪਰਮਾਤਮਾ ਮਿਹਰ ਕਰੇ ਤੁਹਾਡੇ ਤੇ।
बढ़िया बढ़िया।